ਤੁਹਾਡੇ ਮਨ ਦੇ ਵਿੱਚ ਵਿਚਾਰ ਕਿਉਂ ਆਇਆ ਕਿ ਸਾਉਣ ਦੇ ਮਹੀਨੇ ਦੇ ਵਿੱਚ ਜਿਹੜੇ ਮਾਲਪੂੜੇ ਵੇਚੇ ਜਾਣ, ਜਿਸ ਨਾਲ ਪੰਜਾਬੀ ਵਿਰਸੇ ਨਾਲ ਜੁੜਿਆ ਜਾਏਗਾ, ਪੰਜਾਬੀ ਸੱਭਿਆਚਾਰ ਦੀ ਵੀ ਯਾਦ ਆਏਗੀ?
ਤੇ ਮੈਂ ਕਹਿੰਨੀ ਵੀ ਨਵੀਂ ਨਵੀਂ ਚੀਜ਼ ਕੱਢੋ ਆਪਣੀ, ਜਿਹੜੀਆਂ ਪੁਰਾਣੀਆਂ ਚੀਜ਼ਾਂ ਲੁਕੀਆਂ ਹੋਈਆਂ ਆ, ਤਾਂ ਕਿ ਲੋਕਾਂ ਨੂੰ ਵੀ ਪਤਾ ਲੱਗ ਸਕੇ ਵੀ ਵਾਕਈ ਪਿੰਡਾਂ ਵਾਲੇ ਹੈਗੇ।
ਕਿਹੜੇ ਪਿੰਡ ਤੋਂ ਆਉਂਦੇ ਆ ਤੇ ਕਿੰਨੀ ਦੂਰ ਹੈ ਇੱਥੋਂ ਅੰਮ੍ਰਿਤਸਰ?
ਭਾਜੀ, ਮੇਰਾ ਪਿੰਡ ਹੈਗਾ ਅਜਨਾਲੇ, ਅਜਨਾਲੇ ਲਾਗੋਂ ਹੈਗਾ ਰਿਆੜ। ਆਈਦਾ 30-35 ਕਿਲੋਮੀਟਰ ਤੋਂ।
ਪਿੰਡੋਂ ਐਡੀ ਦੂਰ ਆਉਣ ਦੀ ਕੀ ਜ਼ਰੂਰਤ ਪਈ ਹੈ? ਮਜਬੂਰੀਆਂ ਨੇ ਘਰ ਦੀਆਂ ਜਾਂ ਕਿਉਂ ਇੰਨੀ ਦੂਰ ਆਉਣਾ ਪਿਆ?
ਭਾਜੀ, ਮਜਬੂਰੀਆਂ ਵੀ ਹੁੰਦੀਆਂ ਆ।
ਤੇ ਹੁਣ ਦੀ ਨੌਜਵਾਨ ਪੀੜ੍ਹੀ ਹੈ ਜਿਹੜੀ ਇਹਨਾਂ ਚੀਜ਼ਾਂ ਤੋਂ ਦੂਰ ਹੁੰਦੀ ਜਾ ਰਹੀ ਹੈ, ਜਿਵੇਂ ਮਾਲਪੂੜੇ ਹੈ, ਬਹੁਤਿਆਂ ਨੂੰ ਇਹਨਾਂ ਬਾਰੇ ਨਹੀਂ ਪਤਾ ਹੈ। ਹਲਵਾਈਆਂ ਦੇ ਬਣਾਏ ਹੋਏ ਜਿਹੜੇ ਮਾਲਪੂੜੇ ਉਹਨਾਂ ਨੂੰ ਅਹਿਮੀਅਤ ਦਿੰਦੇ ਨੇ, ਪਰ ਪਿੰਡਾਂ ਦੇ ਬਣਾਏ ਹੋਏ ਜਿਹੜੇ ਸਵਾਦ ਨੇ ਉਹਨਾਂ ਨੂੰ ਭੁੱਲਦੇ ਜਾ ਰਹੇ।
ਅੱਜ ਦੀ ਪੀੜ੍ਹੀ ਨੂੰ ਇਹ ਵੀ ਨਹੀਂ ਪਤਾ ਵੀ ਆਪਾਂ ਇਹ ਵਾਲੇ ਪੂੜੇ ਵੀ ਹੁੰਦੇ ਆ। ਉਹਨਾਂ ਨੂੰ ਇੰਨਾ ਪਤਾ ਵੀ ਅਸੀਂ ਉਹ ਦੂਜੇ ਪੂੜੇ ਖਾਣੇ।
ਜਾਂ ਪਿਓਰ ਨੇ, ਮਿਲਾਵਟ ਵਾਲੀਆਂ ਚੀਜ਼ਾਂ ਦੀ ਵਰਤੋਂ ਨਹੀਂ ਹੋ ਰਹੀ ਇਹਦੇ।
ਭਾਜੀ, ਮੈਂ ਨਾ ਫੂਡ ਟੇਸਟਰ ਵੀ ਆਣ ਕੇ ਇੱਥੋਂ ਟੈਸਟ ਕਰ ਲੈਣਗੇ ਨਾ, ਚੀਜ਼ ਉਹ ਇੱਕ ਨੰਬਰ ਤੇ ਨਿਕਲੂਗੀ। ਤੁਸੀਂ ਰੋਟੀ ਖਾ ਕੇ ਵੀ ਆਏ ਜੇ ਨਾ, ਤੁਸੀਂ ਆਰਾਮ ਨਾਲ ਦੋ ਪੂੜੇ ਖਾ ਲੈਣੇ ਤਿੰਨ। ਆਪਣਾ ਜਿਹੜਾ ਕਲਚਰ ਆ ਉਹ ਲੁਕਿਆ ਹੋਇਆ ਆ। ਆਪਾਂ ਜਿਹੜੀ ਕੋਈ ਜਿਹੜਾ ਜਿੱਥੋਂ ਦਾ ਆ ਗਿਆ, ਉਹਨੂੰ ਚਾਈਨੀਜ਼ ਨੂੰ ਚਾਈਨੀਜ਼ ਖਾਣ ਨੂੰ ਦੇ ਦਿਓ, ਉਹਨੇ ਉਹ ਆਰਡਰ ਕਰਤਾ, ਉਹਨੇ ਉਹ ਆਰਡਰ ਕਰਤਾ। ਜਿਹੜੀ ਆਪਣਾ ਵਿਰਸਾ ਇਹ ਤੇ ਪਿੱਛੇ ਚਲ ਗਿਆ ਸਾਰਾ ਹੀ।
ਹਲਵਾਈ ਜਿਹੜੇ ਬਣਾ ਰਹੇ ਨੇ ਮਾਲਪੂੜੇ, ਉਹਨਾਂ ਦਾ ਬਣਾਉਣ ਦਾ ਸਟਾਈਲ ਅਤੇ ਅੰਦਾਜ਼ ਹੋਰ ਹੁੰਦਾ। ਤੁਸੀਂ ਜਿਹੜੇ ਮਾਲਪੂੜੇ ਬਣਾਉਂਦੇ, ਇਹਨਾਂ ਦੇ ਵਿੱਚ ਕੀ ਅਲੱਗਾ ਬਣਾਉਂਦੇ?
ਭਾਜੀ, ਇਹਨਾਂ ਦੇ ਵਿੱਚ ਅਲੱਗਾ ਇਹ ਆ ਵੀ ਇਹ ਸਿਹਤ ਨੂੰ ਬਹੁਤ ਵਧੀਆ, ਕੋਈ ਨੁਕਸਾਨ ਨਹੀਂ ਆ। ਤੇ ਜਿਹੜਾ ਹਲਵਾਈ ਦਾ ਸਟਾਈਲ ਆਖ ਲਈਏ, ਉਹਦੇ ਵਿੱਚ ਮੈਦਾ ਹੀ ਅੱਜ ਕੱਲ੍ਹ ਜੋ ਵੀ ਅੱਜ ਕੱਲ੍ਹ ਜਨਰੇਸ਼ਨ ਖਾਣ ਡਈ ਆਪਣੀ ਪੀੜ੍ਹੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ। ਤੁਸੀਂ ਜੁੜੇ ਹੋ NATION POST channel ਦੇ ਨਾਲ। ਸਾਉਣ ਦੇ ਪਵਿੱਤਰ ਮਹੀਨੇ ਦੇ ਵਿੱਚ ਨਵ ਵਿਆਹੀਆਂ ਮੁਟਿਆਰਾਂ ਆਪਣੇ ਪਿੰਡਾਂ ਦੇ ਵਿੱਚ ਜਾਂਦੀਆਂ ਨੇ ਤੇ ਸਾਉਣ ਦਾ ਮਹੀਨਾ ਜਿਹੜਾ ਹੈ ਤੀਆਂ ਦੇ ਰੂਪ ਦੇ ਵਿੱਚ ਮਨਾਉਂਦੀਆਂ ਨੇ। ਤੀਆਂ ਦਾ ਤਿਉਹਾਰ ਜਿਹੜਾ ਧੂਮਧਾਮ ਨਾਲ ਮਨਾਇਆ ਜਾਂਦਾ ਹੈ, ਉੱਥੇ ਹੀ ਤੀਆਂ ਦੇ ਤਿਉਹਾਰ ਦੇ ਵਿੱਚ ਮਾਲ ਪੂੜਿਆਂ ਦੀ ਵੀ ਬੜੀ ਮਹੱਤਤਾ ਮੰਨੀ ਜਾਂਦੀ ਹੈ। ਸਾਡਾ ਪੰਜਾਬੀ ਵਿਰਸਾ ਤੇ ਪੰਜਾਬੀ ਵਿਰਸੇ ਨਾਲ ਜੁੜਿਆ ਹੋਇਆ ਭੋਜਨ ਹੈ ਮਾਲਪੂੜੇ, ਜੋ ਸਾਉਣ ਦੇ ਮਹੀਨੇ ਦੇ ਵਿੱਚ ਹੀ ਬਣਦੇ ਨੇ ਅਤੇ ਸਾਉਣ ਦੇ ਮਹੀਨੇ ਦੇ ਵਿੱਚ ਤਿਆਰ ਹੁੰਦੇ ਨੇ। ਤਾਂ ਸਾਡੇ ਨਾਲ ਭੈਣ ਹੈ ਜਿਹੜੀ ਕਿ ਅੰਮ੍ਰਿਤਸਰ ਤੋਂ 35 ਕਿਲੋਮੀਟਰ ਦੂਰ ਆਉਂਦੀ ਹੈ ਅਤੇ ਅੰਮ੍ਰਿਤਸਰ ਦੇ ਵਿੱਚ ਇਸ ਭੈਣ ਨੇ ਆਪਣਾ ਸੈਟਅਪ ਲਾਇਆ ਹੋਇਆ ਮਾਲਪੂੜਿਆਂ ਦਾ। ਤਾਂ ਮਾਲਪੂੜੇ ਵੇਚ ਰਹੀ ਹੈ ਅੰਮ੍ਰਿਤਸਰ ਤੋਂ 35 ਕਿਲੋਮੀਟਰ ਦੂਰ ਆ ਕੇ। ਪਿੰਡ ਦਾ ਸੱਭਿਆਚਾਰ ਤੇ ਪੰਜਾਬੀ ਵਿਰਸੇ ਨੂੰ ਸੰਭਾਲਿਆ ਹੋਇਆ ਭੈਣ ਨੇ, ਤਾਂ ਪੰਜਾਬੀ ਭੋਜਨ ਵੇਚਦੀ ਹੋਈ ਵੀ ਨਜ਼ਰ ਆ ਰਹੀ ਹੈ। ਭੈਣੇ, ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਨੇ ਤੁਹਾਡੇ?
ਬਸ ਵਧੀਆ ਵਧੀਆ, ਤੁਸੀਂ ਸੁਣਾਓ?
ਭੈਣੇ, ਜਿਵੇਂ ਕਿ ਸਾਉਣ ਦਾ ਮਹੀਨਾ ਚੱਲ ਰਿਹਾ, ਤਾਂ ਇਸ ਪਵਿੱਤਰ ਮਹੀਨੇ ਦੇ ਵਿੱਚ ਜਿੱਥੇ ਮੁਟਿਆਰਾਂ ਆਪਣੇ ਪਿੰਡਾਂ ਦੇ ਵਿੱਚ ਜਾ ਕੇ ਤੀਆਂ ਦਾ ਤਿਉਹਾਰ ਧੂਮਧਾਮ ਨਾਲ ਮਨਾਉਂਦੀਆਂ ਨੇ, ਉੱਥੇ ਤੀਆਂ ਦੇ ਤਿਉਹਾਰ ਦੇ ਨਾਲ ਹੀ ਮਾਲਪੂੜਿਆਂ ਦਾ ਵੀ ਬੜੀ ਮਹੱਤਤਾ ਮੰਨੀ ਜਾਂਦੀ ਹੈ। ਕੀ ਮਹੱਤਤਾ ਇਹਦੀ?
ਭਾਜੀ, ਇਹ ਸਾਡਾ ਕਲਚਰ ਆ, ਮਹੱਤਤਾ ਇਹਦੀ ਇਹ ਆ, ਜਿਹੜਾ ਲੁਕ ਗਿਆ ਆ ਉਹ ਕੱਢਿਆ ਹੋਇਆ ਕਲਚਰ ਆ ਬਾਹਰ, ਵੀ ਲੋਕਾਂ ਨੂੰ ਪਤਾ ਲੱਗ ਸਕੇ ਵੀ ਸਾਡਾ ਕਲਚਰ ਇਹ ਵੀ ਹੈਗਾ ਆ, ਨਾ ਕਿ ਮਾਲ ਪੂੜੇ ਦੂਜਿਆਂ ਦਾ ਕਲਚਰ ਪਤਾ ਲੱਗੇ। ਸਿਰਫ ਇਹ ਜਿਹੜੇ ਪੂੜੇ ਆ ਬਹੁਤ ਵਧੀਆ ਪੂੜੇ ਆ ਤੇ ਇਹਨਾਂ ਨੂੰ ਇਸ ਕਰਕੇ ਬਾਹਰ ਕੱਢਿਆ।
ਸਾਉਣ ਦੇ ਮਹੀਨੇ ਦੇ ਵਿੱਚ ਹੀ ਤਿਉਹਾਰ ਹੁੰਦੇ ਨੇ ਜਾਂ ਪਹਿਲਾਂ ਬਾਅਦ ਵਿੱਚ ਵੀ ਬਣਾਏ ਜਾਂਦੇ ਨੇ?
ਭਾਜੀ, ਸਾਲ ਦੇ ਵਿੱਚ ਇੱਕ ਤਿਉਹਾਰ ਹੁੰਦਾ ਹੈ, ਉਹ ਹੁੰਦਾ ਤੀਆਂ ਦਾ। ਤੀਆਂ ਦਾ ਤਿਉਹਾਰ ਤਾਂ ਹੀ ਮੰਨਿਆ ਜਾਂਦਾ, ਇੱਕ ਧੀਆਂ ਤੇ ਆਉਂਦੀਆਂ ਆ ਆਪਣੇ ਸਹੁਰਿਆਂ ਤੋਂ, ਪੇਕੇ ਆਉਂਦੀਆਂ ਏ ਰਹਿਣ ਲਈ, ਤੇ ਇੱਥੇ ਆਣ ਕੇ ਉਹਨਾਂ ਨੂੰ ਖੁਸ਼ੀ ਦਿੱਤੀ ਜਾਂਦੀ ਆ ਵੀ ਆਪਾਂ ਜੋ ਵੀ ਜਾਣੇ ਸਾਰੇ ਜਾਣੇ ਇਕੱਠੇ ਹੁੰਦੇ ਆ, ਕਿਉਂਕਿ ਤੁਹਾਨੂੰ ਪਤਾ ਹੈ ਜਾਂ ਤੇ ਬੰਦਾ ਵਿਆਹ ਸ਼ਾਦੀ ਤੇ ਇਕੱਠਾ ਹੁੰਦਾ ਹੈ ਤੇ ਜਾਂ ਤੇ ਇਹ ਤਿਉਹਾਰ ਤੇ ਇਕੱਠਾ ਹੁੰਦਾ ਆ।
ਕਹਿੰਦੇ ਸਾਉਣ ਦੀ ਝੜੀ ਦੇ ਵਿੱਚ ਪੂੜੇ ਜਿਹੜੇ ਨੇ ਬੜੇ ਆਨੰਦ ਨਾਲ ਖਾਧੇ ਜਾਂਦੇ ਨੇ। ਪਿੰਡਾਂ ਦੇ ਵਿੱਚ ਤਾਂ ਇਸ ਨੂੰ ਆਮ ਹੀ ਜਿਹੜੇ ਨੇ ਵਿਰਸੇ ਨਾਲ ਜੋੜਿਆ ਜਾਂਦਾ ਹੈ ਤੇ ਸ਼ਹਿਰਾਂ ਦੇ ਵਿੱਚ ਅਲੋਪ ਹੁੰਦੀਆਂ ਜਾ ਰਹੀਆਂ ਚੀਜ਼ਾਂ ਨੇ, ਕਿਵੇਂ ਦੇ?
ਭਾਜੀ, ਪਿੰਡਾਂ ਦੇ ਵਿੱਚ ਹਜੇ ਵੀ ਮੌਜੂਦਗਾ ਹੈਗੀਆਂ ਹਰ ਇੱਕ ਥਾਵਾਂ ਤੇ ਵੀ ਆਪਾਂ ਆਪਣਾ ਤਿਉਹਾਰ ਬਾਹਰ ਕੱਢੀਏ। ਕਈ ਪਿੰਡਾਂ ਦੀਆਂ ਵੈਸੇ ਮੈਂ ਦੇਖਿਆ ਵੀਡੀਓ ਵੀ ਆਉਂਦੀਆਂ ਆ ਕਿ ਜਿਹੜਾ ਆਪਾਂ ਮਨਾਉਂਦੇ ਆ ਧੀਆਂ ਤਿਉਹਾਰ ਸਾਰਾ ਇਕੱਠਾ ਕਰਕੇ, ਇੱਕ ਫਿਰ ਉਹਨੂੰ ਡਿਸ਼ ਦਿੱਤਾ ਜਾਂਦਾ ਜਦੋਂ ਥੱਕ ਹਾਰ ਕੇ ਬਹਿ ਜਾਂਦੀਆਂ, ਮਾਲ ਪੂੜੇ ਤੇ ਫਿਰ ਖੀਰ ਚੱਲਦੀ ਆ, ਇਹ ਵੀ ਜ਼ਰੂਰੀ ਆ।
ਪਤਾ ਨਹੀਂ ਹੁਣ ਜਿਹੜੇ ਆਪਣੇ ਹਲਵਾਈ ਜਿਹੜੇ ਬਣਾ ਰਹੇ ਨੇ ਮਾਲਪੂੜੇ, ਉਹਨਾਂ ਦਾ ਬਣਾਉਣ ਦਾ ਸਟਾਈਲ ਅਤੇ ਅੰਦਾਜ਼ ਹੋਰ ਹੁੰਦਾ। ਤੁਸੀਂ ਜਿਹੜੇ ਮਾਲਪੂੜੇ ਬਣਾਉਂਦੇ, ਇਹਨਾਂ ਦੇ ਵਿੱਚ ਕੀ ਅਲੱਗਾ ਬਣਾਉਂਦੇ?
ਭਾਜੀ, ਇਹਨਾਂ ਦੇ ਵਿੱਚ ਅਲੱਗਾ ਇਹ ਆ ਵੀ ਇਹ ਸਿਹਤ ਨੂੰ ਬਹੁਤ ਵਧੀਆ, ਕੋਈ ਨੁਕਸਾਨ ਨਹੀਂ ਆ ਇਹਦੇ ਵਿੱਚ, ਮਤਲਬ ਤੁਹਾਨੂੰ ਸਿਹਤ ਨੂੰ ਹੀ ਵਧੀਆ ਰੱਖਣਗੇ। ਤੇ ਜਿਹੜਾ ਹਲਵਾਈ ਦਾ ਸਟਾਈਲ ਆਖ ਲਈਏ, ਉਹਦੇ ਵਿੱਚ ਮੈਦਾ ਹੀ ਅੱਜ ਕੱਲ੍ਹ ਜੋ ਵੀ ਅੱਜ ਕੱਲ੍ਹ ਜਨਰੇਸ਼ਨ ਖਾਣ ਡਈ ਆਪਣੀ ਪੀੜ੍ਹੀ, ਕਈ ਤਰ੍ਹਾਂ ਕੀ ਵੀ ਅੱਜ ਦੀ ਪੀੜ੍ਹੀ ਨੂੰ ਇਹ ਵੀ ਨਹੀਂ ਪਤਾ ਵੀ ਆਪਾਂ ਇਹ ਵਾਲੇ ਪੂੜੇ ਵੀ ਹੁੰਦੇ ਆ। ਉਹਨਾਂ ਨੂੰ ਇੰਨਾ ਪਤਾ ਵੀ ਅਸੀਂ ਉਹ ਦੂਜੇ ਪੂੜੇ ਖਾਣੇ ਆ ਤੇ ਉਹੀ ਲੈ ਕੇ ਪੈਕ ਕਰਾ ਕੇ ਚੱਲ ਜਾਂਦੇ ਆ, ਕਿ ਜਾਂ ਕਿ ਇਹ ਵਾਲੀ ਚੀਜ਼ ਜਿਹੜੀ ਆਪਣੀ ਆ ਬੈਟਰ ਆ, ਵਧੀਆ ਆ। ਪਿੰਡਾਂ ਵਾਲੀ ਇੱਕ ਚੀਜ਼ ਆ, ਤੁਹਾਨੂੰ ਪਤਾ ਪਿੰਡਾਂ ਵਾਲੀ ਚੀਜ਼ ਸ਼ੁੱਧ ਮੰਨੀ ਜਾਂਦੀ ਆ। ਇੱਕ ਪਾਥੀਆਂ ਤੇ ਬਣਦੀ ਆ, ਕੋਈ ਗੈਸ ਨਹੀਂ, ਕੋਈ ਕੁਝ ਨਹੀਂ, ਤੇ ਇੱਕ ਸ਼ੁੱਧ ਹੁੰਦੀ ਹੈ ਕਿ ਆਪਣੀ ਸਿਹਤ ਦਾ ਕੋਈ ਨੁਕਸਾਨ ਨਹੀਂ ਹੁੰਦੀ।
ਭੈਣ ਜੀ, ਤੁਸੀਂ ਪਿੰਡ ਦਾ ਨਾਮ ਵਾਰ-ਵਾਰ ਲੈ ਰਹੇ ਹੋ, ਕਿਹੜੇ ਪਿੰਡ ਤੋਂ ਆਉਂਦੇ ਆ ਤੇ ਕਿੰਨੀ ਦੂਰ ਹੈ ਇੱਥੋਂ ਅੰਮ੍ਰਿਤਸਰ ਤੋਂ?
ਭਾਜੀ, ਮੇਰਾ ਪਿੰਡ ਹੈਗਾ ਅਜਨਾਲੇ, ਅਜਨਾਲੇ ਲਾਗੇ ਹੈਗਾ ਰਿਆੜ, ਤੇ ਆਈਦਾ 30-35 ਕਿਲੋਮੀਟਰ ਤੋਂ, ਤੇ ਇੱਥੇ ਆਣ ਕੇ ਆਪਣੇ ਮਤਲਬ ਮੰਨ ਲਓ ਕਿ ਪਿਆਰ ਹੀ ਆ ਇੱਕ ਹਿਸਾਬ ਦਾ, ਕਿ ਜਿਹੜਾ ਸਾਡਾ ਕਲਚਰ ਲੁਕਿਆ ਹੋਇਆ ਉਹ ਮੈਂ ਕੱਢ ਰਹੀ ਹਾਂ। ਜਾਂ ਕਿ ਆਪਾਂ ਦੇਖੋ ਬਾਹਰਲੀ ਦੁਨੀਆ ਵੀ ਬੜੀ ਆਉਂਦੀ ਆ, ਚਲੋ ਨੇਪਾਲ ਤੋਂ ਵੀ ਆਉਂਦੇ, ਜਪਾਨ ਤੋਂ, ਹਰ ਇੱਕ ਚੀਜ਼ ਤੋਂ ਆਉਂਦੇ। ਆਪਣਾ ਜਿਹੜਾ ਕਲਚਰ ਆ ਉਹ ਲੁਕਿਆ ਹੋਇਆ ਆ। ਆਪਾਂ ਜਿਹੜੀ ਕੋਈ ਜਿਹੜਾ ਜਿੱਥੋਂ ਦਾ ਆ ਗਿਆ, ਉਹਨੂੰ ਚਾਈਨੀਜ਼ ਨੂੰ ਚਾਈਨੀਜ਼ ਖਾਣ ਨੂੰ ਦੇ ਦਿਓ, ਉਹਨੇ ਉਹ ਆਰਡਰ ਕਰਤਾ, ਉਹਨੇ ਉਹ ਆਰਡਰ ਕਰਤਾ। ਜਿਹੜੀ ਆਪਣਾ ਵਿਰਸਾ ਇਹ ਤੇ ਪਿੱਛੇ ਚਲ ਗਿਆ ਸਾਰਾ ਹੀ, ਇਹ ਪਿੰਡਾਂ 'ਚ ਹੀ ਰਹਿ ਗਿਆ, ਸ਼ਹਿਰਾਂ 'ਚ ਤੇ ਹੈਗਾ ਹੀ ਨਹੀਂ, ਕਿਸੇ ਨੂੰ ਪਤਾ ਹੀ ਨਹੀਂ ਆ ਵੀ ਆਪਾਂ ਵੀ ਪਿੰਡਾਂ 'ਚ ਹੈਗੇ ਆ।
ਪੰਜਾਬੀ ਵਿਰਸਾ ਸਾਡਾ ਅਮੀਰ ਵਿਰਸਾ ਮੰਨਿਆ ਜਾਂਦਾ ਹੈ, ਪੰਜਾਬੀ ਸੱਭਿਆਚਾਰ ਵੀ ਅਮੀਰ ਵਿਰਸਾ ਮੰਨਿਆ ਜਾਂਦਾ ਹੈ। ਤਾਂ ਕਿਵੇਂ ਦੇਖਦੇ ਹੋ ਹੁਣ ਦੀ ਨੌਜਵਾਨ ਪੀੜ੍ਹੀ ਹੈ ਜਿਹੜੀ ਇਹਨਾਂ ਚੀਜ਼ਾਂ ਤੋਂ ਦੂਰ ਹੁੰਦੀ ਜਾ ਰਹੀ ਹੈ? ਜਿਵੇਂ ਮਾਲਪੂੜੇ ਹੈ, ਬਹੁਤਿਆਂ ਨੂੰ ਇਹਨਾਂ ਬਾਰੇ ਨਹੀਂ ਪਤਾ ਹੈ। ਹਲਵਾਈਆਂ ਦੇ ਬਣਾਏ ਹੋਏ ਜਿਹੜੇ ਮਾਲਪੂੜੇ ਉਹਨਾਂ ਨੂੰ ਅਹਿਮੀਅਤ ਦਿੰਦੇ ਨੇ, ਪਰ ਪਿੰਡਾਂ ਦੇ ਬਣਾਏ ਹੋਏ ਜਿਹੜੇ ਸਵਾਦ ਨੇ ਉਹਨਾਂ ਨੂੰ ਭੁੱਲਦੇ ਜਾ ਰਹੇ।
ਭਾਜੀ, ਹਲਵਾਈ ਤੇ ਹੁਣ ਆਏ ਆ, ਤੇ ਜਿਹੜੇ ਸਾਡੇ ਦਾਦੀ ਪੜਦਾਦੀ ਹੋਣੀ ਉਹ ਤੇ ਜ਼ਮਾਨੇ ਦੇ ਆ ਨਾ, ਪਿਛਲੇ ਜ਼ਮਾਨਿਆਂ ਦੇ, ਉਹਨਾਂ ਦੀ ਇਹ ਚੀਜ਼ਾਂ ਹੀ ਹੁਣ ਚੱਲਦੀਆਂ ਆਂਡੀਆਂ, ਤੇ ਮਤਲਬ ਕਿ ਜਿਹੜੀਆਂ ਉਹਨਾਂ ਨੇ ਚੀਜ਼ਾਂ ਬਣਾਈਆਂ ਹੋਈਆਂ ਨੇ ਬਹੁਤ ਵਧੀਆ ਬਣਾਈਆਂ।
ਤਾਂ ਨਹੀਂ ਬਣਾਉਣ ਦੀ ਵਿਧੀ ਕੀ ਹੈ, ਕਿਵੇਂ ਤਿਆਰ ਹੁੰਦੇ ਨੇ ਪੂੜੇ ਜਿਹੜੇ ਨੇ, ਕਿਸ ਤਰ੍ਹਾਂ ਬਣਾਉਂਦੇ ਹੋ ਤੁਸੀਂ?
ਇਹਨਾਂ ਦੀ ਭਾਜੀ ਵਿਧੀ ਹੈਗੀ ਆ, ਗੁੜ ਆ ਤੇ ਆਟਾ ਆ, ਤੇ ਜਵੈਣ ਆ ਤੇ ਸੌਂਫ ਆ ਤੇ ਨਾਲ ਕਾਲੀ ਮਿਰਚ।
ਇਹ ਤਵੇ ਦੇ ਉੱਪਰ ਬਣਦੇ ਨੇ ਜਾਂ ਕਿਸ ਚੀਜ਼ ਦੇ ਵਿੱਚ ਤਲੇ ਜਾਂਦੇ ਨੇ?
ਨਹੀਂ ਨਹੀਂ ਭਾਜੀ, ਤਲਦੇ ਨਹੀਂ ਆ, ਅਸੀਂ ਬਣਾਉਂਦੇ ਆ। ਅਸੀਂ ਤਵੇ ਦੇ ਉੱਪਰ ਹੀ ਬਣਾਉਂਦੇ ਆ ਤਾਂ ਕਿ ਇਹਦਾ ਲਾਈਟ ਵੇ ਹੋਵੇ, ਖਾਣ ਦੇ ਵਿੱਚ ਕੋਈ ਦਿੱਕਤ ਨਾ ਹੋਵੇ। ਤੁਸੀਂ ਰੋਟੀ ਖਾ ਕੇ ਵੀ ਆਏ ਜੇ ਨਾ, ਤੁਸੀਂ ਆਰਾਮ ਨਾਲ ਦੋ ਪੂੜੇ ਖਾ ਲੈਣੇ ਤਿੰਨ। ਕੋਈ ਇਹਦਾ ਹੈਵੀਪਨ ਨਹੀਂ। ਜੇ ਅਸੀਂ ਦੂਜੇ ਦੀ ਗੱਲ ਕੀਤੀ ਜਾਵੇ ਤਾਂ ਉਹ ਥਿੰਕ ਮੋਟਾ ਹੁੰਦਾ ਏ ਤੇ ਉਹਦੀ ਵਿਧੀ ਦੂਜੀ ਹੁੰਦੀ ਆ। ਇੱਕ ਹੁੰਦਾ ਉਹਦੇ ਵਿੱਚ ਸੂਜੀ ਹੁੰਦੀ ਆ ਤੇ ਇੱਕ ਉਹਦੇ ਵਿੱਚ ਮੈਦਾ ਹੁੰਦਾ ਆ ਤੇ ਆਪਾਂ ਖੋਇਆ ਵੀ ਕਹਿੰਦੇ ਪਾਉਂਦੇ ਆ। ਮੇਰੇ ਕੋਲ ਕਈ ਕਸਟਮਰ ਆਉਂਦੇ, ਕਹਿੰਦੇ ਖੋਆ ਨਹੀਂ ਪਾਉਂਦੇ। ਮੈਂ ਕਿਹਾ ਭਾਜੀ ਕਿਹੜੀ ਗੱਲ ਕਰਨ ਦੇ ਜੇ, ਮੈਂ ਕਿਹਾ ਅਸੀਂ ਉਹ ਵਾਲੀਆਂ ਚੀਜ਼ਾਂ ਨਹੀਂ ਪਾਈਦੀਆਂ ਵੀ ਜਿਹੜਾ ਬੰਦਾ ਬਿਮਾਰ ਹੋ ਜਾਵੇ। ਇਹ ਬਿਲਕੁਲ ਲਾਈਟ ਵੇਟ ਚੀਜ਼ ਆ। ਹਾਂਜੀ।
ਭੈਣ ਜੀ, ਇਹ ਪੁਰਾਣੇ ਸਮਿਆਂ ਦੇ ਵਿੱਚ ਜਦੋਂ ਪੂੜੇ ਤਿਆਰ ਹੁੰਦੇ ਸੀ, ਉਹਨਾਂ ਨੂੰ ਬਣਾਉਣ ਤੋਂ ਪਹਿਲਾਂ, ਕਿਉਂਕਿ ਪਵਿੱਤਰ ਮਹੀਨਾ ਮੰਨਿਆ ਜਾਂਦਾ ਸਾਉਣ ਦਾ ਮਹੀਨਾ, ਇਹ ਪਿੱਪਲ ਦੇ ਪੱਤੇ ਨਾਲ ਆਂਦੇ ਤਿਆਰ ਹੁੰਦੇ ਨੇ। ਕੀ ਸੱਚਾਈ ਇਹਦੇ ਵਿੱਚ ਹੈ ਤੇ ਪਿੱਪਲ ਦੇ ਪੱਤੇ ਦੀ ਵਰਤੋਂ ਕਿਸ ਲਈ ਹੁੰਦੀ ਹੈ, ਉਹ ਵੀ ਜ਼ਰੂਰ ਦੱਸੋ।
ਭਾਜੀ, ਪਿੱਪਲ ਦਾ ਪੱਤਾ ਜਿਹੜਾ ਸ਼ੁੱਧ ਮੰਨਿਆ ਗਿਆ, ਕਿਉਂਕਿ ਸਾਡੇ ਕੋਲ ਹੋਰ ਵੀ ਦਰਖਤ ਬਥੇਰੇ ਆ। ਅਸੀਂ ਜਾਮਨੂ ਦਾ ਵੀ ਲੈ ਸਕਦੇ, ਅਮਰੂਦ ਦਾ ਵੀ ਲੈ ਸਕਦੇ, ਹਰ ਇੱਕ ਚੀਜ਼ ਦਾ ਲੈ ਸਕਦੇ ਆ। ਤੇ ਪਰ ਇਹ ਪਿੱਪਲ ਦੇ ਪੱਤੇ ਨੂੰ ਪਵਿੱਤਰ ਮੰਨਿਆ ਗਿਆ, ਕਿਉਂਕਿ ਕੱਚੀ ਲੱਸੀ ਵੀ ਪਾਉਂਦੇ ਆ ਲੋਕ ਉਹਨਾਂ ਨੂੰ ਹਰ, ਤੇ ਇਸ ਕਰਕੇ ਪਵਿੱਤਰ ਉਹਨੂੰ ਮੰਨਿਆ ਗਿਆ ਤੇ ਪਿੱਪਲ ਦੇ ਪੱਤੇ ਨਾਲ ਹੀ ਬਣਾਈਦਾ ਆ।
ਇਹ ਸਾਡੀ ਸਿਹਤ ਵਾਸਤੇ ਲਾਹੇਵੰਦ ਨੇ ਜਾਂ ਨੁਕਸਾਨਦਾਇਕ ਵੀ ਹੈ? ਜੋ ਇਹ ਚੀਜ਼ ਤਾਂ ਚਲੋ ਤੁਸੀਂ ਬਣਾਈ ਹੈ, ਵੇਚ ਰਹੇ ਹੋ, ਪਰ ਇਹਦੇ ਫਾਇਦੇ ਕੀ ਨੇ, ਉਹ ਵੀ ਦੱਸ ਦਿਓ ਥੋੜ੍ਹੇ।
ਭਾਜੀ, ਅਸੀਂ ਅੱਜ ਤੱਕ ਕਿਸੇ ਦਾ ਨੁਕਸਾਨ ਨਹੀਂ ਚਾਹਿਆ। ਅਸੀਂ ਜਿਹੜੀ ਵੀ ਚੀਜ਼ ਲੈ ਕੇ ਆਏ ਆ, ਵਧੀਆ ਹੀ ਲੈ ਕੇ ਆਏ ਆ, ਨਾ ਕਿ ਸਾਨੂੰ ਉਲਾਂਭਾ ਨਾ ਮਿਲੇ, ਸਾਨੂੰ ਸ਼ਾਬਾਸ਼ੀ ਮਿਲੇ, ਕਿਉਂਕਿ ਤੁਹਾਨੂੰ ਪਤਾ ਮੈਂ ਡੇਲੀ ਆਉਣਾ, ਮੈਂ ਇੱਕੋ ਦਿਨ ਤੇ ਆਉਣਾ ਨਹੀਂ ਆ। ਤੇ ਇਸ ਕਰਕੇ ਮੈਨੂੰ ਬਹੁਤ ਜਾਣੇ ਵਧੀਆ, ਮਤਲਬ ਵਧੀਆ, ਸਾਰੇ ਜਾਣੇ ਬਹੁਤ ਹੀ ਵਧੀਆ ਕਹਿ ਕੇ ਜਾਂਦੇ ਆ। ਹਾਂਜੀ।
ਤੇ ਇਸ ਨੂੰ ਕਿਸ ਚੀਜ਼ ਦੇ ਨਾਲ ਜ਼ਿਆਦਾ ਪਸੰਦ ਕੀਤਾ ਜਾਂਦਾ ਹੈ? ਚਾਹ ਦੇ ਨਾਲ ਖਾਧੇ ਜਾਂਦੇ ਨਾ ਜਾਂ ਕਿਵੇਂ ਇਸ ਦੀ ਵਰਤੋਂ ਹੁੰਦੀ?
ਨਹੀਂ ਨਹੀਂ ਭਾਜੀ, ਇਹਨੂੰ ਖੀਰ ਨਾਲ ਪਸੰਦ ਕੀਤਾ ਜਾਂਦਾ, ਜੋ ਕਿ ਅਸੀਂ ਖੀਰ ਬਣਾਈ ਦੀ ਆ। ਖੀਰ ਵੀ ਇਹ ਪਸ਼ੂ ਸਾਡੇ ਆਪਣੇ ਹੀ ਆ, ਡੰਗਰ ਮਾਲ ਮੱਤਾ, ਤੇ ਅਸੀਂ ਉਹਨਾਂ ਮਤਲਬ ਉਹਨਾਂ ਦੁੱਧ ਘਰ ਦਾ ਹੀ ਹੁੰਦਾ, ਕੋਈ ਡੇਅਰੀ ਦਾ ਨਹੀਂ, ਕੋਈ ਮੋਲ ਮੱਖਣ ਨਹੀਂ।
ਮਤਲਬ ਸਾਰੀਆਂ ਚੀਜ਼ਾਂ ਪਿਓਰ ਨੇ, ਮਿਲਾਵਟ ਵਾਲੀਆਂ ਚੀਜ਼ਾਂ ਦੀ ਵਰਤੋਂ ਨਹੀਂ ਹੋ ਰਹੀ ਇਹਦੇ।
ਭਾਜੀ, ਮੈਂ ਨਾ ਫੂਡ ਟੇਸਟਰ ਵੀ ਆਣ ਕੇ ਇੱਥੋਂ ਟੈਸਟ ਕਰ ਲੈਣਗੇ ਨਾ, ਚੀਜ਼ ਇਹ ਉਹ ਇੱਕ ਨੰਬਰ ਤੇ ਨਿਕਲੂਗੀ।
ਤੇ ਭੈਣੇ, ਪਿੰਡੋਂ ਐਡੀ ਦੂਰ ਆਉਣ ਦੀ ਕੀ ਜ਼ਰੂਰਤ ਪਈ ਹੈ? ਮਜਬੂਰੀਆਂ ਨੇ ਘਰ ਦੀਆਂ ਜਾਂ ਕਿਉਂ ਇੰਨੀ ਦੂਰ ਆਉਣਾ ਪਿਆ?
ਭਾਜੀ, ਮਜਬੂਰੀਆਂ ਵੀ ਹੁੰਦੀਆਂ ਆ ਤੇ ਕੁਝ ਇਹ ਹੁੰਦਾ ਵੀ ਸਿੱਖਿਆ ਵੀ ਹੁੰਦੀ ਆ, ਜੋ ਕਿ ਅੱਜ ਕੱਲ੍ਹ ਜਿਹੜੀਆਂ ਕੁੜੀਆਂ ਮਤਲਬ ਗਲਤ ਬੰਨੇ ਜਾ ਰਹੀਆਂ ਆ, ਮੈਂ ਤੇ ਉਹਨਾਂ ਨੂੰ ਇਹੀ ਗਾਈਡ ਕਰਾਂਗੀ ਵੀ ਜੇ ਭੈਣੇ ਜਿਹੜਾ ਵੀ ਕੋਈ ਹੈਗਾ ਆ, ਚਲੋ ਗਾਲਾਂ ਤੇ ਨਾ ਕੱਢਿਓ, ਕਿਉਂਕਿ ਮਾਫ ਕਰਿਓ, ਪਰ ਮੇਰੀ ਸੋਚ ਇਹ ਆ ਕਿ ਤੁਸੀਂ ਕਿਸੇ ਦੇ ਅੱਗੇ ਹੱਥ ਨਾ ਫੈਲਾਓ ਤੇ ਕਿਸੇ ਦਾ ਗੁਲਾਮ ਨਾ ਬਣੋ, ਆਪਣੇ ਤੇ ਨਿਰਭਰ ਰਹੋ ਤੇ ਆਪਣੇ ਤੇ ਹੀ ਮਤਲਬ ਜੋ ਵੀ ਕੰਮ ਕਰਨਾ ਆਪਣਾ ਹੀ ਕਰੋ, ਭਾਵੇਂ ਥੋੜ੍ਹਾ ਕਰੋ ਤੇ ਭਾਵੇਂ ਬਹੁਤਾ ਕਰੋ।
ਭੈਣੇ, ਜਦੋਂ ਤੀਆਂ ਦਾ ਤਿਉਹਾਰ ਆਉਂਦਾ ਨਾ, ਤਾਂ ਨਵ ਵਿਆਹੀਆਂ ਜਿਹੜੀਆਂ ਮੁਟਿਆਰਾਂ ਨੇ ਨਾ, ਆਂਦੇ ਉਹਨਾਂ ਦੇ ਚਾਅ ਜਿਹੜੇ ਨੇ ਅੱਡੀ ਭੌਂ ਨਹੀਂ ਲੱਗਦੀ ਕਿ ਆਪਣੇ ਪਿੰਡਾਂ ਤਾਈਂ ਜਾਣਾ ਉਹਨਾਂ ਨੇ, ਆਪਣੀਆਂ ਸਹੇਲੀਆਂ ਨੂੰ ਮਿਲਣਾ ਹੈ। ਪਰ ਅਲੋਪ ਹੁੰਦੇ ਜਾ ਰਹੇ ਨੇ ਉਹ ਤਿਉਹਾਰ ਵੀ, ਤੇ ਅਲੋਪ ਹੁੰਦੀਆਂ ਜਾ ਰਹੀਆਂ ਨੇ ਉਹ ਸਾਥ ਵੀ ਤੇ ਉਹ ਸਹੇਲੀਆਂ ਵੀ। ਤਾਂ ਕਿਵੇਂ ਦੇਖਦੇ ਹੋ ਪਿੰਡਾਂ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਬਣਦਾ ਅਜੇ ਵੀ? ਹੁਣ ਅੰਮ੍ਰਿਤਸਰ ਦੀ ਜਾਂ ਪੰਜਾਬ ਦੇ ਵਿੱਚ ਹੋਰ ਸ਼ਹਿਰਾਂ ਦੀ ਗੱਲ ਕੀਤੀ ਜਾਵੇ ਤਾਂ ਪਾਰਟੀਆਂ ਹੁੰਦੀਆਂ ਨੇ, ਤੀਆਂ ਦਾ ਤਿਉਹਾਰ ਨਹੀਂ ਮਨਾਇਆ ਜਾਂਦਾ, ਤੀਆਂ ਦੇ ਤਿਉਹਾਰ ਨੂੰ ਪਾਰਟੀਆਂ ਦੇ ਰੂਪ 'ਚ ਮਨਾਉਣਾ ਸ਼ੁਰੂ ਕਰਤਾ ਹੈ। ਤਾਂ ਕਿਵੇਂ ਦੇਖਦੇ ਹੋ, ਇਹਨਾਂ ਦੇ ਵਿੱਚ ਕਿੰਨਾ ਕੁ ਬਦਲਾਅ ਆਇਆ?
ਇਹਨਾਂ 'ਚ ਬਦਲਾਅ ਬਹੁਤ ਆਇਆ ਹੈ ਤੇ ਮੈਂ ਇੱਕ ਗੱਲ ਕਹਿਣਾ ਚਾਹਾਂਗੀ ਵੀ ਜਿਹੜੇ ਆਪਾਂ ਨੂੰ ਪਿੰਡਾਂ ਵਾਲਿਆਂ ਨੂੰ ਆਪਣੀਆਂ ਧੀਆਂ ਭੈਣਾਂ ਨੂੰ ਸਾਰਿਆਂ ਨੂੰ ਇਕੱਠਿਆਂ ਕਰਕੇ ਆਪਣਾ ਤਿਉਹਾਰ ਮਨਾਉਣਾ ਚਾਹੀਦਾ, ਕਲਚਰ ਬਾਹਰ ਕੱਢਣਾ ਚਾਹੀਦਾ, ਤਾਂ ਕਿ ਆਉਣ ਵਾਲੀ ਪੀੜ੍ਹੀ ਨੂੰ ਸਾਡੀ ਨੂੰ ਪਤਾ ਲੱਗ ਸਕੇ ਵੀ ਇਹ ਵਾਲਾ ਕਲਚਰ ਵੀ ਹੈਗਾ ਆ, ਵੀ ਜਿਹੜਾ ਸਾਲ ਦੇ ਵਿੱਚ ਇੱਕ ਵਾਰ ਮਨਾਇਆ ਜਾਂਦਾ ਆ। ਤੇ ਮੈਂ ਤਾਂ ਇਹੀ ਕਹਾਂਗੀ ਵੀ ਹਰ ਇੱਕ ਪਿੰਡ ਦੇ ਵਿੱਚ ਤੀਆਂ ਦਾ ਤਿਉਹਾਰ ਲਾਉਣਾ ਚਾਹੀਦਾ ਆ, ਤਾਂ ਜੋ ਪਿੰਡ ਪਤਾ ਲੱਗੇ। ਤੇ ਸ਼ਹਿਰ ਵਾਲਿਆਂ ਨੂੰ ਵੀ ਇਹ ਬੇਨਤੀ ਆ ਕਿ ਇਹ ਵੀ ਆਪਣੀਆਂ ਮਤਲਬ ਕੁੜੀਆਂ ਨੂੰ ਦੱਸਣ ਵੀ ਆਪਾਂ ਇਸ ਤਰ੍ਹਾਂ ਵਿਰਸੇ ਨਾਲ ਜੋੜਿਆ ਜਾਵੇ, ਪਤਾ ਲੱਗੇ ਵੀ ਐਵੇਂ ਦਾ ਵਿਰਸਾ ਹੁੰਦਾ, ਪਹਿਰਾਵਾ ਹੁੰਦਾ ਆ।
ਤੁਹਾਡੇ ਮਨ ਦੇ ਵਿੱਚ ਵਿਚਾਰ ਕਿਉਂ ਆਇਆ ਕਿ ਸਾਉਣ ਦੇ ਮਹੀਨੇ ਦੇ ਵਿੱਚ ਜਿਹੜੇ ਮਾਲਪੂੜੇ ਵੇਚੇ ਜਾਣ, ਜਿਸ ਨਾਲ ਪੰਜਾਬੀ ਵਿਰਸੇ ਨਾਲ ਜੁੜਿਆ ਜਾਏਗਾ, ਪੰਜਾਬੀ ਸੱਭਿਆਚਾਰ ਦੀ ਵੀ ਯਾਦ ਆਏਗੀ?
ਹਾਂਜੀ, ਇਹ ਇੱਕ ਚੀਜ਼ ਮੇਰਾ ਏਮ ਫੇਰ ਉਹੀ ਆ ਗਿਆ ਵੀ ਮੈਂ ਮਾੜੀ ਚੀਜ਼ ਦੇਣੀ ਨਹੀਂ ਆ। ਪਹਿਲਾਂ ਵੀ ਮੈਂ ਜੋ ਵੀ ਸ਼ੁਰੂ ਕੀਤਾ ਹੈ ਮੱਕੀ ਦੀ ਰੋਟੀ ਸਰ੍ਹੋਂ ਦਾ ਸਾਗ, ਤੇ ਇਸ ਕਰਕੇ ਉਹਨੂੰ ਪਿਆਰ ਬਹੁਤ ਮਿਲਿਆ। ਤੇ ਮੈਂ ਕਹਿੰਦੀ ਵੀ ਨਵੀਂ ਨਵੀਂ ਚੀਜ਼ ਕੱਢੋ ਆਪਣੀ, ਜਿਹੜੀਆਂ ਪੁਰਾਣੀਆਂ ਚੀਜ਼ਾਂ ਲੁਕੀਆਂ ਹੋਈਆਂ ਆ, ਤਾਂ ਕਿ ਲੋਕਾਂ ਨੂੰ ਵੀ ਪਤਾ ਲੱਗ ਸਕੇ ਵੀ ਵਾਕਈ ਪਿੰਡਾਂ ਵਾਲੇ ਹੈਗੇ ਆ।
ਭੈਣੇ, ਤੁਹਾਡੇ ਪਿੰਡਾਂ ਵਾਲਾ ਸਵਾਦ ਅੰਮ੍ਰਿਤਸਰ ਦੇ ਵਿੱਚ ਮਿਲ ਰਿਹਾ ਹੈ। ਜਿਨ੍ਹਾਂ ਨੇ ਸਵਾਦ ਦਾ ਆਨੰਦ ਮਾਣਨਾ ਹੋਵੇ ਤਾਂ ਤੁਹਾਡੇ ਹੱਥਾਂ ਦੇ ਬਣਾਏ ਹੋਏ ਪੂੜੇ ਦਾ ਆਨੰਦ ਮਾਣਨਾ ਹੋਵੇ ਤੇ ਕਿਵੇਂ ਆਉਣਾ ਹੈ, ਕਿੰਨਾ ਟਾਈਮ ਲਾਉਂਦੇ ਹੋ, ਕਿੱਥੇ ਬੈਠਦੇ ਹੋ ਤੁਸੀਂ, ਐਡਰੈਸ ਦੱਸ ਦਿਓ।
ਮੇਰਾ ਰਣਜੀਤ ਐਵੀਨਿਊ ਆ ਤੇ ਹੋਲੀਡੇ ਇਨ ਦੇ ਸਾਹਮਣੇ ਆ ਤੇ ਬੇਅੰਤ ਪਾਰਕ ਆ। ਟਾਈਮਿੰਗ ਮੇਰੀ ਹੈਗੀ ਜੇ 12:30 ਤੋਂ 6-7 ਵਜੇ ਤੱਕ।
ਤੇ ਭੈਣ ਜੀ, ਇਹ ਆਰਡਰ ਤੇ ਵੀ ਬਣਾ ਦਿੰਦੇ ਹੋ? ਕਿਉਂਕਿ ਇਹ ਤੋਹਫਾ ਹੈ, ਸ਼ਹਿਰਾਂ ਵਾਸਤੇ ਤੋਹਫਾ ਮੰਨਿਆ ਜਾਂਦਾ ਹੈ। ਪਿੰਡਾਂ ਦੀਆਂ ਜਿਹੜੀਆਂ ਸੁਗਾਤਾਂ ਨੇ ਨਾ, ਇਹ ਸਾਰੀਆਂ ਵਾਸਤੇ ਤੋਹਫੇ ਦੇ ਰੂਪ ਦੇ ਵਿੱਚ ਮੰਨੇ ਜਾਂਦੇ ਨੇ। ਜਿਨ੍ਹਾਂ ਨੇ ਆਰਡਰ ਤੇ ਬਣਾਉਣੇ ਹੋਣ, ਇਹ ਤੋਹਫੇ ਭੇਜਣੇ ਹੋਣ ਆਪਣੇ ਰਿਸ਼ਤੇਦਾਰਾਂ, ਭੈਣ ਭਰਾਵਾਂ ਨੂੰ ਜਾਂ ਵਿਦੇਸ਼ਾਂ ਦੇ ਵਿੱਚ, ਤਾਂ ਕਿਵੇਂ ਆਰਡਰ ਦਿੱਤੇ ਜਾਣ, ਤੁਹਾਡੇ ਨਾਲ ਰਾਬਤਾ ਕਿਵੇਂ ਬਣਾਇਆ ਜਾਵੇ, ਫੋਨ ਨੰਬਰ ਤੁਸੀਂ ਦੱਸ ਦਿਓ।
ਮੇਰਾ ਜੇ ਕਿਸੇ ਨੇ ਕੰਟੈਕਟ ਨੰਬਰ ਦੇਣਾ ਮੈਨੂੰ, ਮਤਲਬ ਕੰਟੈਕਟ ਕਰਨਾ ਮੇਰੇ ਨਾਲ ਚੀਜ਼ ਦੇ ਵਾਸਤੇ, ਮੇਰਾ ਨੰਬਰ ਹੈਗਾ 8196810197। ਤੇ ਮੇਰਾ ਨਾਮ ਰਾਜਵੀਰ ਕੌਰ ਆ ਤੇ ਪਿੰਡ ਦੀ ਕੁੜੀ ਆ।
ਤਾਂ ਜ਼ਰੂਰ ਜੀ, ਇਹ ਸਾਡੀ ਭੈਣ ਹੈ ਜਿਹੜੀ ਪਿੰਡਾਂ ਵਾਲੇ ਨੇ, ਪਿੰਡਾਂ ਵਾਲਿਆਂ ਦਾ ਸਵਾਦ ਤੇ ਪਿੰਡਾਂ ਵਾਲਿਆਂ ਦਾ ਜਿਹੜਾ ਹੱਥ ਦੀਆਂ ਬਣਾਈਆਂ ਹੋਈਆਂ ਚੀਜ਼ਾਂ ਨੇ, ਸਾਡੇ ਪੰਜਾਬੀ ਵਿਰਸੇ ਵਾਲੇ ਜਾਂ ਪੰਜਾਬੀ ਭੋਜਨ ਹੈ, ਉਹਨਾਂ ਨੂੰ ਪ੍ਰਫੁੱਲਤ ਕਰ ਰਹੀ ਹੈ। ਸਾਉਣ ਦਾ ਪਵਿੱਤਰ ਮਹੀਨਾ ਚੱਲ ਰਿਹਾ ਤੇ ਸਾਉਣ ਦੇ ਪਵਿੱਤਰ ਦੇ ਮਹੀਨੇ ਦੇ ਵਿੱਚ ਜਿੱਥੇ ਮੁਟਿਆਰਾਂ ਤੀਆਂ ਦਾ ਤਿਉਹਾਰ ਮਨਾਉਂਦੀਆਂ ਨੇ, ਉੱਥੇ ਹੀ ਤੀਆਂ ਦੇ ਤਿਉਹਾਰ ਦੇ ਨਾਲ ਮਾਲ ਪੂੜਿਆਂ ਦਾ ਵੀ ਆਨੰਦ ਮਾਣਿਆ ਜਾਂਦਾ ਹੈ ਤੇ ਸਾਡਾ ਵਿਰਾਸਤੀ ਭੋਜਨ ਹੈ, ਇਸ ਦੀ ਵੀ ਬਹੁਤ ਅਹਿਮੀਅਤ ਮੰਨੀ ਜਾਂਦੀ ਹੈ। ਤਾਂ ਜੇ ਤੁਸੀਂ ਅੰਮ੍ਰਿਤਸਰ ਆ ਰਹੇ ਹੋ ਤਾਂ ਭੈਣ ਦਾ ਹੌਸਲਾ ਜ਼ਰੂਰ ਵਧਾਓ, ਕਿਉਂਕਿ ਇਹ ਭੈਣ ਸਾਡੀ ਅੰਮ੍ਰਿਤਸਰ ਤੋਂ 30 ਤੋਂ 35 ਕਿਲੋਮੀਟਰ ਦੂਰੋਂ ਆਉਂਦੀ ਹੈ ਤੇ ਆਪਣਾ ਪਰਿਵਾਰ ਜਿਹੜਾ ਬੜੀ ਮਿਹਨਤ ਨਾਲ ਪਾਲਦੀ ਹੋਈ ਨਜ਼ਰ ਆ ਰਹੀ ਹੈ ਅਤੇ ਪੰਜਾਬੀ ਸੱਭਿਆਚਾਰ ਅਤੇ ਪੰਜਾਬੀ ਵਿਰਸੇ ਨਾਲ ਵੀ ਜੁੜੀ ਹੋਈ ਹੈ। ਇਸ ਦਾ ਹੌਸਲਾ ਵਧਾਉਣ ਲਈ ਸਾਨੂੰ ਸਾਰਿਆਂ ਨੂੰ ਇਹਨਾਂ ਭੈਣ ਦਾ ਸਾਥ ਦੇਣਾ ਚਾਹੀਦਾ ਹੈ। ਇਸੇ ਉਮੀਦ ਦੇ ਨਾਲ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਭੈਣ ਦਾ ਸਾਰੇ ਸਾਥ ਦੇਣਗੇ। ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜੀ ਲਾਲੀ, ਤੁਸੀਂ ਜੁੜੇ ਰਹੋ NATION POST channel ਦੇ ਨਾਲ।